ਦੇਸ਼ ਵਿਦੇਸ਼ ਵਸਦੇ ਪੰਜਾਬੀਓ, ਪਿਆਰ ਭਰੀ ਸਤਿ ਸ੍ਰੀ ਅਕਾਲ। ਘਟਨਾਵਾਂ ਤੇਜ਼ੀ ਨਾਲ ਵਾਪਰਦੀਆਂ ਨੇ। ਦਿੱਲੀ ਵਿਧਾਨ ਸਭਾ ਚੋਣਾਂ ਦੇ ਨਤੀਜੇ ਉਡੀਕੇ ਜਾ ਰਹੇ ਸੀ, ਹੈਰਾਨੀਜਨਕ ਨੇ। ਦੇਸ਼ ਦੀ ਰਾਜਧਾਨੀ ਦੇ ਵਿੱਚੋਂ ਇੱਕ ਬਦਲਾਅ ਦੇ ਨਾਮ ਤੇ ਆਈ ਪਾਰਟੀ ਦਾ ਇੱਕ ਤਰ੍ਹਾਂ ਨਾਲ ਅੱਜ ਦੇ ਰਾਜਨੀਤਿਕ ਤੌਰ ਤੇ ਜੇ ਆਪਾਂ ਸੋਚੀਏ ਬਹੁਤ ਵੱਡੇ ਲੈਵਲ ਨਾਲ ਇੱਕ ਤਰ੍ਹਾਂ ਨਾਲ ਸਫਾਇਆ ਹੋਇਆ। ਪਰ ਉਸ ਤੋਂ ਵੀ ਵੱਡੀ ਗੱਲ ਜਿਹੜੀ ਨਿਰਪੱਖ ਤੌਰ ਤੇ ਅਸੀਂ ਸੋਚਦੇ ਹਾਂ ਕਿ ਕਾਂਗਰਸ ਪਾਰਟੀ ਵੀ ਦੇਸ਼ ਦੀ ਰਾਜਧਾਨੀ ਦੇ ਵਿੱਚ ਬੈਠੀ ਹੈ, ਵੱਡੀ ਸਿਆਸੀ ਜਮਾਤ ਹੈ, ਵੋਟ ਪਰਸੈਂਟੇਜ ਵਿੱਚ ਵਾਧੇ ਦੀਆਂ ਗੱਲਾਂ ਕੀਤੀਆਂ ਜਾ ਰਹੀਆਂ ਨੇ, ਪਰੰਤੂ ਉਹਨਾਂ ਦੀ ਪੋਜੀਸ਼ਨ ਵਿੱਚ ਵੀ ਕੋਈ ਬਹੁਤਾ ਸੁਧਾਰ ਪ੍ਰਾਪਤੀਆਂ ਦੇ ਤੌਰ ਤੇ ਨਹੀਂ ਹੋਇਆ। ਪਿਆਰੇ ਦੋਸਤੋ, ਅਸੀਂ ਰੋਜ਼ ਤੁਹਾਡੇ ਨਾਲ ਕਈ ਤਰ੍ਹਾਂ ਦੀਆਂ ਘਟਨਾਵਾਂ ਸਾਂਝੀਆਂ ਕਰਦੇ ਹਾਂ ਤੇ ਸਾਡਾ ਰੁਖ ਹਵਾਵਾਂ ਤੋਂ ਉਲਟ ਹੁੰਦਾ ਹੈ। ਜਿਸ ਤੇਜ਼ੀ ਨਾਲ ਦੇਸ਼ ਦੀ ਰਾਜਧਾਨੀ ਦੇ ਵਿੱਚ ਇੱਕ ਇਨਕਲਾਬ ਦੇ ਤੌਰ ਤੇ ਜਦੋਂ ਭ੍ਰਿਸ਼ਟਾਚਾਰ ਦੇ ਨਾਮ ਤੇ ਬਹੁਤ ਵੱਡੀ ਗੱਲਬਾਤ ਅੰਨਾ ਹਜ਼ਾਰੇ ਅੰਦੋਲਨ ਚੱਲ ਰਿਹਾ ਸੀ, ਉਹਦੇ ਵਿੱਚੋਂ ਇੱਕ ਪਾਰਟੀ ਨਿਕਲਦੀ ਹੈ। ਪਾਰਟੀ ਦਾ ਨਾਮ ਅਰਵਿੰਦ ਕੇਜਰੀਵਾਲ ਜੀ ਦੀ ਅਗਵਾਈ ਵਿੱਚ ਆਮ ਆਦਮੀ ਪਾਰਟੀ ਰੱਖਿਆ ਗਿਆ। ਉਸ ਆਮ ਆਦਮੀ ਪਾਰਟੀ ਨੇ ਉਚੇਚੇ ਤੌਰ ਤੇ ਯਤਨ ਕੀਤਾ ਕਿ ਦੇਸ਼ ਦੀ ਰਾਜਨੀਤੀ ਨੂੰ ਨਵੀਂ ਦਿਸ਼ਾ ਤੇ ਦਸ਼ਾ ਜਿਹੜੀ ਉਹ ਦਿੱਤੀ ਜਾਵੇ। ਪਹਿਲੀ ਵਾਰ ਬਹੁਤ ਥੋੜ੍ਹੀਆਂ ਸੀਟਾਂ ਦੇ ਨਾਲ ਜਿੱਤ ਕੇ ਚੰਗੀ ਦਸਤਕ, ਚੰਗੀ ਹਾਜ਼ਰੀ ਲਾਈ। ਇੱਕ ਲੋਇਲ ਕਿਸਮ ਦੇ ਲੋਕ ਜਿਹੜੇ ਵੱਖ-ਵੱਖ ਵਿਭਾਗਾਂ ਦੇ ਵਿੱਚੋਂ ਆਏ ਸੀ, ਜਿਨ੍ਹਾਂ ਨੂੰ ਸੂਝਵਾਨ ਮੰਨਿਆ ਜਾਂਦਾ ਸੀ, ਅੰਦੋਲਨਕਾਰੀ ਸਮਝਿਆ ਜਾਂਦਾ ਸੀ, ਇੱਕ ਤਰ੍ਹਾਂ ਨਾਲ ਬਹੁਤ ਸਿੰਪਲ ਜਿਹੜੇ ਜੀਵਨ ਦੇ ਵਿੱਚ ਰਹਿੰਦੇ ਸਨ, ਉਹਨਾਂ ਲੋਕਾਂ ਨੂੰ ਦੇਸ਼ ਦੀ ਰਾਜਧਾਨੀ ਵਿੱਚ ਵਸਦੇ ਲੋਕਾਂ ਨੇ ਉੱਥੋਂ ਦੀ ਵਾਗਡੋਰ ਸੌਂਪ ਦਿੱਤੀ। ਘੱਟ ਸੀਟਾਂ ਦੇ ਬਾਵਜੂਦ ਵੀ ਕਾਂਗਰਸ ਦੀ ਸਪੋਰਟ ਨਾਲ ਸਰਕਾਰ ਬਣਾਉਣ ਵਿੱਚ ਸਫਲ ਹੋਏ ਅਰਵਿੰਦ ਕੇਜਰੀਵਾਲ ਜਦੋਂ ਦਿੱਲੀ ਦੇ ਮੁੱਖ ਮੰਤਰੀ ਬਣਦੇ ਨੇ, ਉਸ ਤੋਂ ਬਾਅਦ ਚੋਣਾਂ ਹੁੰਦੀਆਂ ਨੇ ਥੋੜ੍ਹੇ ਸਮੇਂ ਬਾਅਦ, ਫਿਰ ਆਪਣਾ ਅਲੱਗ ਤੋਂ ਬਹੁਮਤ ਲੈ ਕੇ ਸਰਕਾਰ ਬਣਾਉਂਦੇ ਨੇ, ਫਿਰ ਤੀਜੀ ਵਾਰ ਫਿਰ ਮੁੱਖ ਮੰਤਰੀ ਬਣਦੇ ਨੇ। ਦਿੱਲੀ ਦੇ ਲੋਕਾਂ ਨੂੰ ਉਹਨਾਂ ਦੇ ਘਰ ਤੇ ਕੁਝ ਸਹੂਲਤਾਂ ਦੇਣ ਦੇ ਵਾਅਦੇ ਕੀਤੇ ਜਾਂਦੇ ਨੇ। ਕੁੱਲ ਮਿਲਾ ਕੇ ਜਦੋਂ ਅੱਜ ਨਤੀਜੇ ਅਸੀਂ ਦੇਖਦੇ ਹਾਂ ਤੇ ਇਹਨੂੰ ਐਂਟੀ ਇਨਕੰਬੈਂਸੀ ਦਾ ਨਾਮ ਵੀ ਦਿੱਤਾ ਜਾ ਸਕਦਾ ਹੈ ਕਿ ਸਥਾਪਿਤ ਵਿਰੋਧੀ ਰੁਝਾਨ ਦੇ ਮੁਕਾਬਲੇ ਅੱਜ ਦਿੱਲੀ ਦੇ ਲੋਕਾਂ ਨੇ ਨਤੀਜੇ ਆਉਣ ਤੋਂ ਬਾਅਦ, ਕਿਉਂਕਿ ਵੋਟਾਂ ਤਾਂ ਪਹਿਲਾਂ ਪੈ ਚੁੱਕੀਆਂ ਸਨ ਪੰਜ ਤਰੀਕ ਨੂੰ, ਅੱਜ ਦਿੱਲੀ ਦੇ ਲੋਕਾਂ ਨੇ ਅੱਜ ਨਵੀਂ ਪਾਰਟੀ ਭਾਰਤੀ ਜਨਤਾ ਪਾਰਟੀ ਦੇ ਹੱਥ ਵਿੱਚ ਸੱਤਾ ਹੈ ਜਿਹੜੀ ਉਹ ਸੌਂਪ ਦਿੱਤੀ ਹੈ।
ਅੱਜ ਦੇ ਚੋਣ ਨਤੀਜਿਆਂ ਤੋਂ ਬਾਅਦ ਜਿਹੜੀਆਂ ਗੱਲਾਂ ਸੋਸ਼ਲ ਮੀਡੀਆ ਦੇ ਉੱਤੇ ਚਰਚਾ ਦੇ ਵਿੱਚ ਨੇ, ਉਹਨਾਂ ਬਾਰੇ ਮੈਂ ਥੋੜ੍ਹਾ ਜਿਹਾ ਟੁੱਕ ਮਾਤਰ ਜ਼ਿਕਰ ਕਰਨ ਦਾ ਯਤਨ ਕਰਾਂ। ਸੋਸ਼ਲ ਮੀਡੀਆ ਦੇ ਉੱਤੇ ਬਹੁਤ ਵਧਾ ਚੜ੍ਹਾ ਕੇ ਇਹਨਾਂ ਚੀਜ਼ਾਂ ਨੂੰ ਪੇਸ਼ ਕੀਤਾ ਜਾ ਰਿਹਾ ਕਿ ਅਰਵਿੰਦ ਕੇਜਰੀਵਾਲ ਨੂੰ ਇਹ ਹੋ ਗਿਆ, ਉਹ ਸੀਟ ਹਾਰ ਗਏ, ਮਨੀਸ਼ ਸਿਸੋਦੀਆ ਜਦੋਂ ਸੀਟ ਹਾਰ ਗਏ ਨੇ, ਸਤਿੰਦਰ ਜੈਨ ਆਪਣੀ ਸੀਟ ਹਾਰ ਗਏ ਨੇ, ਭਾਰਦਵਾਜ ਜੀ ਹਾਰ ਗਏ ਨੇ। ਵੱਡੇ ਆਗੂਆਂ ਦੇ ਜਦੋਂ ਨਾਂ ਲੈ ਲੈ ਕੇ ਪ੍ਰਚਾਰ ਕੀਤਾ ਜਾਂਦਾ, ਬਹੁਤ ਸਾਰੇ ਸਵਾਲ ਨੇ ਜਿਹੜੇ ਉਹ ਸਾਹਮਣੇ ਆਉਂਦੇ। ਦੋ ਤਰ੍ਹਾਂ ਦੀਆਂ ਗੱਲਾਂ ਇੱਥੇ ਅਸੀਂ ਆਪਣਾ ਧਿਆਨ ਲਗਾ ਕੇ ਦੇਖਦੇ ਹਾਂ। ਜੇ ਅਠਤਾਲੀ ਸੀਟਾਂ ਭਾਰਤੀ ਜਨਤਾ ਪਾਰਟੀ ਲੈ ਕੇ ਜਾਂਦੀ ਹੈ ਤੇ ਉਹ ਲਗਭਗ ਪੱਚੀ ਸਾਲਾਂ ਤੋਂ ਉਹ ਦਿੱਲੀ ਦੀਆਂ ਬਰੂਹਾਂ ਤੇ ਬੈਠੀ, ਦਿੱਲੀ ਦੇ ਵਿੱਚ ਉਹਨਾਂ ਦਾ ਰਾਜ ਭਾਗ ਹੋਇਆ ਬਾਰਾਂ ਸਾਲ ਤੋਂ ਵੱਧ ਸਮਾਂ ਹੋ ਗਿਆ, ਤੀਜੀ ਵਾਰ ਕੇਂਦਰ ਦੇ ਵਿੱਚ ਸਰਕਾਰ ਹੈ ਤੇ ਪਹਿਲਾਂ ਦਿੱਲੀ ਦੇ ਵਿੱਚ ਵੀ ਉਹਨਾਂ ਨੇ ਸਟੇਟ ਦੀ ਸਰਕਾਰ ਚਲਾ ਕੇ ਦੇਖੀ ਹੈ। ਮਲਹੋਤਰਾ ਜੀ ਵਰਗੇ, ਸਾਹਿਬ ਸਿੰਘ ਵਰਮਾ ਵਰਗੇ ਚੰਗੇ ਤੇ ਸੂਝਵਾਨ ਅਟਲ ਬਿਹਾਰੀ ਵਾਜਪਾਈ ਜੀ ਦੇ ਸਾਥੀ, ਸੁਸ਼ਮਾ ਸਵਰਾਜ ਜੀ ਸਵਰਗਵਾਸੀ, ਸਾਰੇ ਸਵਰਗਵਾਸੀ ਨੇ, ਸਾਰਿਆਂ ਨੇ ਦਿੱਲੀ ਦੇ ਵਿੱਚ ਸਰਕਾਰ ਚਲਾ ਕੇ ਦੇਖੀ, ਪ੍ਰਸ਼ਾਸਨ ਚਲਾਇਆ। ਉਸ ਤੋਂ ਬਾਅਦ ਕੇਂਦਰ ਦੇ ਵਿੱਚ ਕਿੰਨੀ ਵਾਰ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਬਣ ਚੁੱਕੀ ਹੈ, ਪਰੰਤੂ ਅਰਵਿੰਦ ਕੇਜਰੀਵਾਲ ਐਸੀ ਕਿ ਉਹਨਾਂ ਕੋਲ ਕਿਹੜੀ ਗਿੱਦੜ ਸਿੰਗੀ ਸੀ ਕਿ ਉਹ ਇੰਨਾ ਲੰਮਾ ਸਮਾਂ ਦਿੱਲੀ ਦੇ ਵਿੱਚ ਰਾਜ ਕਰਕੇ ਗਏ ਨੇ। ਜਦੋਂ ਲੰਮਾ ਸਮਾਂ ਰਾਜ ਕਰਦਾ ਤੇ ਮਨੁੱਖ ਬਹੁਤ ਸਾਰੀਆਂ ਚੀਜ਼ਾਂ ਪਿੱਛੇ ਛੱਡ ਜਾਂਦਾ ਹੈ। ਜਦੋਂ ਅਸੀਂ ਪੰਜਾਬ ਨਾਲ ਕੰਪੈਰੀਜ਼ਨ ਕਰਾਂਗੇ ਦਿੱਲੀ ਦੀ ਸਰਕਾਰ ਦਾ ਤੇ ਕਿਤੇ ਵੀ ਨਹੀਂ ਹੋ ਸਕਦਾ। ਸਾਡੇ ਬਹੁਤ ਸਾਰੇ ਮਿੱਤਰ ਦਿੱਲੀ ਦੇ ਵਿੱਚ ਰਹਿੰਦੇ ਨੇ। ਅਰਵਿੰਦ ਕੇਜਰੀਵਾਲ ਨੇ ਨੂੰ ਦੇਸ਼ ਦੇ ਇੱਕ ਲੀਡਰ ਦੇ ਤੌਰ ਤੇ ਭਾਵੇਂ ਤੁਸੀਂ ਕਿਸੇ ਨਿਗਾਹ ਨਾਲ ਵੇਖੋ, ਪਰੰਤੂ ਜਦੋਂ ਦਿੱਲੀ ਦੇ ਮੁੱਖ ਮੰਤਰੀ ਦੇ ਤੌਰ ਤੇ ਵੇਖਦੇ ਹਾਂ ਤੇ ਦਿੱਲੀ ਦਾ ਆਮ ਸਧਾਰਨ ਵਰਗ ਆ ਜਿਹੜਾ ਉਹ ਅੱਜ ਵੀ ਅਰਵਿੰਦ ਕੇਜਰੀਵਾਲ ਨੂੰ ਉਸੇ ਤਰੀਕੇ ਨਾਲ ਪਸੰਦ ਕਰਦਾ ਰਿਹਾ, ਕਿਉਂਕਿ ਗਰਾਊਂਡ ਲੈਵਲ ਤੇ ਕੁਝ ਨਾ ਕੁਝ ਜ਼ਰੂਰ ਕੀਤਾ ਹੋਵੇਗਾ ਉਸ ਇਨਸਾਨ ਨੇ ਕਿ ਤਾਂ ਕਿ ਉਹ ਤਾਂ ਕਰਕੇ ਕਿ ਉਹਨਾਂ ਨੂੰ ਇਸ ਤਰੀਕੇ ਨਾਲ ਯਾਦ ਕੀਤਾ ਜਾਂਦਾ। ਸੋ ਅੱਜ ਦੀ ਜਿਹੜੀ ਚੋਣ ਨਤੀਜੇ ਨੇ ਉਹਦੇ ਵਿੱਚ ਇੱਕ ਤੇ ਸਭ ਤੋਂ ਵੱਡਾ ਕਿ ਲੰਮੇ ਸਮੇਂ ਤੋਂ ਭਾਰਤੀ ਜਨਤਾ ਪਾਰਟੀ ਵਰਗੀ ਵੱਡੀ ਸਿਆਸੀ ਜਮਾਤ ਲੜ ਰਹੀ ਹੋਵੇ ਤੇ ਇੱਕ ਆਮ ਸਧਾਰਨ ਪਾਰਟੀ, ਇੱਕ ਬਦਲਾਅ ਦੇ ਵਿੱਚੋਂ ਨਿਕਲੀ ਪਾਰਟੀ, ਇਨਕਲਾਬ ਦੇ ਵਿੱਚੋਂ ਨਿਕਲੀ ਪਾਰਟੀ ਲਗਾਤਾਰ ਇੱਕ ਵੱਡੀ ਪਾਰਟੀ ਨੂੰ ਰੋਕ ਕੇ ਰੱਖੇ, ਇਹ ਵੀ ਬਹੁਤ ਵੱਡੀ ਗੱਲ ਹੈ ਆਪਣੇ ਆਪ ਵਿੱਚ। ਮੇਰੀ ਗੱਲ ਨੂੰ ਸਾਡੇ ਪਿਆਰੇ ਦਰਸ਼ਕ ਬੁਰੇ ਪਾਸੇ ਨਾ ਲੈ ਕੇ ਜਾਣ ਕਿ ਜਦੋਂ ਮਨੁੱਖ ਸੱਤਾ ਦੇ ਵਿੱਚ ਆਉਂਦਾ ਹੈ ਉਹਦੇ ਕੋਲੋਂ ਗਲਤੀਆਂ ਹੋਣੀਆਂ ਸੁਭਾਵਿਕ ਨੇ। ਤੇ ਅਰਵਿੰਦ ਕੇਜਰੀਵਾਲ ਸੱਤਾ ਦੇ ਵਿੱਚ ਆਏ, ਜਿਹੜੀ ਸਭ ਤੋਂ ਵੱਡੀ ਗੱਲ ਕਿ ਉਹਨਾਂ ਨੇ ਜੋ ਕਿਹਾ ਸੀ ਉਹ ਕੀਤਾ ਬਹੁਤ ਕੁਝ ਹੈ, ਪਰੰਤੂ ਅਜਿਹਾ ਵੀ ਹੋਇਆ ਕਿ ਜਿਹੜਾ ਕੁਝ ਉਹਨਾਂ ਨੇ ਕਿਹਾ ਸੀ ਉਹ ਉਸ ਤੋਂ ਉਲਟ ਸੁਰੱਖਿਆ ਦੇ ਮਾਮਲੇ ਵਿੱਚ, ਭ੍ਰਿਸ਼ਟਾਚਾਰ ਦੇ ਮਾਮਲੇ ਵਿੱਚ ਕਿੰਨੇ ਸਾਰੇ ਉਹਨਾਂ ਦੇ ਮੰਤਰੀ, ਕਿੰਨੇ ਉਹਨਾਂ ਦੇ ਪਾਰਟੀ ਦੇ ਆਗੂ ਤੇ ਇਸ ਤੋਂ ਇਲਾਵਾ ਲੋਕਾਂ ਨਾਲ ਵੱਡੇ ਵੱਡੇ ਵਾਅਦੇ, ਲੋਕਾਂ ਨਾਲ ਵੱਡੀਆਂ ਵੱਡੀਆਂ ਕਮਿਟਮੈਂਟਸ ਜਿਹੜੀਆਂ ਕੀਤੀਆਂ ਸੀ, ਉਹ ਤੇ ਖਰੇ ਨਹੀਂ ਉਤਰਿਆ ਜਾ ਸਕਦਾ। ਭਾਵੇਂ ਜੋ ਅੱਜ ਭਾਰਤੀ ਜਨਤਾ ਪਾਰਟੀ ਸੱਤਾ ਦੇ ਵਿੱਚ ਆਈ ਹੈ, ਭਾਵੇਂ ਇਹ ਵੀ ਖਰੇ ਨਾ ਉਤਰ ਸਕਣ ਜਾਂ ਉਤਰ ਸਕਣ, ਇਹ ਬਾਅਦ ਦਾ ਸਵਾਲ ਹੈ। ਪਰੰਤੂ ਜਿਹੜਾ ਅਹੰਕਾਰ ਕਿਸੇ ਪਾਰਟੀ ਦੇ ਵਿੱਚ ਆ ਜਾਂਦਾ ਹੈ, ਉਹਦੇ ਲੀਡਰਾਂ ਦੇ ਦਿਮਾਗ ਨੂੰ ਆ ਜਾਂਦਾ ਹੈ, ਉਹ ਉਸ ਪਾਰਟੀ ਨੂੰ ਲੈ ਬੈਠਦਾ। ਜਿਸ ਤਰ੍ਹਾਂ ਦੀਆਂ ਗੱਲਾਂ ਜਦੋਂ ਸੱਤਾ ਦੇ ਵਿੱਚ ਆਈ ਸੀ ਤੇ ਦੇਸ਼ ਪੱਧਰ ਤੇ ਚੋਣਾਂ ਲੜਨ ਦੇ ਐਲਾਨ ਕੀਤੇ ਗਏ ਤੇ ਅਰਵਿੰਦ ਕੇਜਰੀਵਾਲ ਬਾਅਦ ਚ ਗਲਤੀ ਵੀ ਮੰਨਦੇ ਨੇ, ਪਰੰਤੂ ਬਹੁਤ ਵੱਡੀਆਂ ਵੱਡੀਆਂ ਗੱਲਾਂ ਜਦੋਂ ਅਸੀਂ ਕਰਦੇ ਹਾਂ, ਸਾਡੇ ਕੋਲ ਪਾਵਰ ਓਡੀ ਵੱਡੀ ਨਹੀਂ ਹੁੰਦੀ ਤੇ ਉਹਨਾਂ ਵਾਅਦਿਆਂ ਤੋਂ ਮੁੱਕਰ ਜਾਣਾ, ਲੋਕਾਂ ਦੀ ਸੌ ਪਰਸੈਂਟ ਸੰਤੁਸ਼ਟੀ ਕੋਈ ਵੱਡੇ ਤੋਂ ਵੱਡਾ ਮਨੁੱਖ, ਵੱਡੇ ਤੋਂ ਵੱਡਾ ਆਗੂ ਵੀ ਨਹੀਂ ਕਰਵਾ ਸਕਦਾ। ਪਰੰਤੂ ਗੱਲ ਦੁਖਦਾਈ ਇਹ ਆ ਕਿ ਪੜ੍ਹੇ ਲਿਖੇ ਤੇ ਸੂਝਵਾਨ ਲੋਕ ਜਿਹੜੇ ਭ੍ਰਿਸ਼ਟਾਚਾਰ ਬਾਰੇ ਬਹੁਤ ਕੁਝ ਕਹਿੰਦੇ ਸੀ, ਸ਼ਰਾਬ ਦੀ ਨੀਤੀ ਬਾਰੇ ਬਹੁਤ ਕੁਝ ਕਹਿੰਦੇ ਸੀ, ਉਹੀ ਗਲਤੀਆਂ ਉਹਨਾਂ ਤੋਂ ਹੋਈਆਂ ਤੇ ਦਿੱਲੀ ਵਰਗੇ ਦਿੱਲੀ ਵਰਗੀ ਅਹਿਮ ਤੇ ਇੰਪੋਰਟੈਂਟ ਸਟੇਟ ਦੇ ਸੀਐਮ ਅੱਜ ਖੁਦ ਵੀ ਆਪਣੀ ਸੀਟ ਆ ਜਿਹੜੀ ਉਹ ਹਾਰ ਗਏ ਨੇ। ਜਦੋਂ ਅਸੀਂ ਸੋਸ਼ਲ ਮੀਡੀਆ ਦੇ ਉੱਤੇ ਆਪਣੀ ਗੱਲ ਨੂੰ ਲੁਕੋ ਕੇ ਕਿਸੇ ਗੱਲ ਨੂੰ ਵੱਡੀ ਪੇਸ਼ ਕਰਦੇ ਹਾਂ ਤਾਂ ਉਸ ਨੂੰ ਬਹੁਤੀ ਦੇਰ ਤੱਕ ਛੁਪਾਇਆ ਨਹੀਂ ਜਾ ਸਕਦਾ। ਦਿੱਲੀ ਦੇ ਸਿੱਖਿਆ ਮਾਡਲ ਦੀ ਗੱਲ ਕੀਤੀ ਜਾ ਰਹੀ, ਪਰ ਸਾਹਮਣੇ ਜੋ ਆਉਂਦਾ ਕਿ ਦਿੱਲੀ ਦੇ ਕੁਝ ਸਕੂਲ ਇਸ ਤਰੀਕੇ ਦੇ ਬਣਾ ਕੇ ਉਹਨੂੰ ਪ੍ਰਚਾਰ ਇਸ ਤਰੀਕੇ ਦਾ ਕਰ ਦਿੱਤਾ ਗਿਆ ਕਿ ਸ਼ਾਇਦ ਦਿੱਲੀ ਦੇ ਸਕੂਲ ਹੀ ਦੁਨੀਆ ਦੇ ਸਭ ਤੋਂ ਵੱਡੇ ਤੇ ਵਧੀਆ ਸਕੂਲ ਨੇ। ਅਜਿਹਾ ਨਹੀਂ। ਦਿੱਲੀ ਦੇ ਬਹੁਤੇ ਸਕੂਲਾਂ ਦੀ ਹਾਲਤ ਤਰਸਯੋਗ ਹੈ, ਜਿਨ੍ਹਾਂ ਵਿੱਚ ਅਧਿਆਪਕ ਨਹੀਂ। ਮੈਨੂੰ ਯਾਦ ਆ ਜਦੋਂ ਹੰਸਰਾਜ ਹੰਸ ਜੀ ਜਦੋਂ ਦਿੱਲੀ ਤੋਂ ਮੈਂਬਰ ਪਾਰਲੀਮੈਂਟ ਬਣਦੇ ਨੇ ਤੇ ਇੱਕ ਸਕੂਲ ਦੀ ਹਾਲਤ ਤੁਸੀਂ ਸਾਰਿਆਂ ਨੇ ਵੇਖੀ ਹੋਏਗੀ ਜਦੋਂ ਸਕੂਲ ਦੀ ਵਿਜ਼ਿਟ ਕਰਦੇ ਨੇ। ਸੋ ਨਤੀਜੇ ਆਏ ਨੇ ਚੋਣਾਂ ਦੇ, ਨਤੀਜਿਆਂ ਦਾ ਸਵਾਗਤ ਹੈ। ਆਉਣ ਵਾਲੇ ਸਮੇਂ ਵਿੱਚ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਕੀ ਕਰਦੀ ਇੱਕ ਅਲੱਗ ਸਵਾਲ ਹੈ, ਪਰੰਤੂ ਬਹੁਤ ਕੁਝ ਕਰਨ ਦੇ ਬਾਵਜੂਦ ਵੀ ਜਿਹੜੀ ਆਪਣੀ ਵਿੱਥ ਤੋਂ ਬਾਹਰ ਜਾ ਕੇ ਬੋਲਣਾ, ਬਹੁਤ ਵੱਡੀਆਂ ਵੱਡੀਆਂ ਗੱਲਾਂ ਕਰਨਾ ਜਾਂ ਆਪਣੇ ਵਲੰਟੀਅਰਸ ਵਰਕਰਾਂ ਦੇ ਸਿਰ ਤੇ ਉਹਨਾਂ ਨੂੰ ਆਧਾਰ ਬਣਾ ਕੇ ਜਾਂ ਆਪਣਾ ਕੋਈ ਆਪਣੀ ਪਲੈਨਿੰਗ ਨੂੰ ਬਹੁਤ ਵੱਡੀ ਸਮਝ ਕੇ ਓਵਰ ਕੌਨਫੀਡੈਂਸ ਆ ਜਿਹੜਾ, ਇਹ ਕਿਸੇ ਵੀ ਪਾਰਟੀ ਲਈ, ਕਾਂਗਰਸ ਅੱਜ ਵੀ ਉੱਥੇ ਕੋਈ ਸੀਟ ਪ੍ਰਾਪਤ ਨਹੀਂ ਕਰ ਸਕੀ, ਭਾਵੇਂ ਵੋਟਾਂ ਦਾ ਵੋਟ ਪਰਸੈਂਟੇਜ ਜ਼ਰੂਰ ਵਧੀ ਹੈ, ਪਰ ਜੇ ਵੱਡੀਆਂ ਵੱਡੀਆਂ ਗੱਲਾਂ ਕਾਂਗਰਸ ਨੇ ਕੀਤੀਆਂ, ਹਾਲਾਂਕਿ ਸ਼ੀਲਾ ਦੀਕਸ਼ਤ ਵਰਗੀ ਅਹਿਮ ਮੁੱਖ ਮੰਤਰੀ, ਇੱਕ ਸਫਲ ਮੁੱਖ ਮੰਤਰੀ ਜਿਨ੍ਹਾਂ ਨੂੰ ਕਿਹਾ ਕਿਹਾ ਜਾ ਸਕਦਾ ਦਿੱਲੀ ਦੇ ਵਿੱਚ, ਪੰਦਰਾਂ ਸਾਲ ਲਗਾਤਾਰ ਮੁੱਖ ਮੰਤਰੀ ਰਹਿਣਾ ਕਿਸੇ ਔਰਤ ਦਾ ਬਹੁਤ ਵੱਡੀਆਂ ਗੱਲਾਂ ਹੁੰਦੀਆਂ ਨੇ ਤੇ ਉੱਥੇ ਬਹੁਤ ਮੈਟਰੋ ਵਰਗੇ ਵੱਡੇ ਪ੍ਰੋਜੈਕਟ ਲੈ ਕੇ ਆਉਣੇ ਜਾਪਾਨ ਦੇ, ਬਹੁਤ ਵੱਡੀਆਂ ਗੱਲਾਂ ਨੇ। ਪਰੰਤੂ ਉਸ ਤੋਂ ਵੱਡੀਆਂ ਗੱਲਾਂ ਕਰਨੀਆਂ ਇਹ ਸਿਆਸਤ ਵਿੱਚ ਭਾਵੇਂ ਦਿੱਲੀ ਹੈ ਤੇ ਭਾਵੇਂ ਪੰਜਾਬ ਹੈ। ਤੇ ਹੁਣ ਗੱਲ ਪੰਜਾਬ ਦੇ ਪੰਜਾਬ ਦੀ ਰਾਜਨੀਤੀ ਉੱਤੇ, ਦੋ ਤਰ੍ਹਾਂ ਦੀ ਰਾਜਨੀਤੀ ਪੰਜਾਬ ਦੇ ਵਿੱਚ ਇਸ ਵੇਲੇ ਹੋ ਸਕਦੀ ਹੈ ਕਿ ਦਿੱਲੀ ਦੀ ਸਾਰੀ ਟੀਮ ਪੰਜਾਬ ਨੂੰ ਆਪਣੇ ਹੱਥ ਵਿੱਚ ਲੈਣ ਦਾ ਯਤਨ ਕਰੇ, ਜਾਂ ਦਿੱਲੀ ਦੀ ਸਾਰੀ ਰਾਜਨੀਤੀ, ਜਿਹੜੀਆਂ ਗਲਤੀਆਂ ਦਿੱਲੀ ਦੇ ਵਿੱਚ ਹੋਈਆਂ ਨੇ, ਜਿਹੜੀਆਂ ਪੰਜਾਬ ਵਿੱਚ ਹੁਣ ਤੱਕ ਵਾਅਦੇ ਪੂਰੇ ਨਹੀਂ ਕੀਤੇ ਜਾ ਸਕੇ, ਜਿਹੜੇ ਗੱਲਾਂ ਦਿੱਲੀ ਇੱਥੇ ਪੰਜਾਬ ਦੇ ਵਿੱਚ ਦਿੱਲੀ ਦੇ ਲੀਡਰਾਂ ਨੇ ਕਰੀਆਂ ਸੀ, ਪ੍ਰਸ਼ਾਸਨਿਕ ਸੁਧਾਰ, ਅਮਨ ਕਾਨੂੰਨ ਦੀ ਸਥਿਤੀ, ਭ੍ਰਿਸ਼ਟਾਚਾਰ, ਆਪ ਹੁਦਰਾਪਣ, ਬਹੁਤ ਸਾਰੇ ਪੱਖਾਂ ਤੋਂ ਜੇ ਆਪਾਂ ਸੋਚੀਏ ਸਰਕਾਰ ਦੀ ਕਿਰਕਰੀ, ਤੇ ਇਹ ਸਾਰੀਆਂ ਗੱਲਾਂ ਨੂੰ ਦੂਰ ਕਰਨ ਵੱਲ ਧਿਆਨ ਵੀ ਦਿੱਤਾ ਜਾ ਸਕਦਾ ਹੈ, ਜਾਂ ਦਿੱਲੀ ਦੇ ਆਗੂ ਆਪਣੇ ਹੱਥ ਵਿੱਚ ਵੀ ਆਪਣੀ ਬਾਗਡੋਰ ਆ ਜਿਹੜੀ ਉਹ ਲੈ ਸਕਦੇ ਨੇ। ਤੇ ਅਜਿਹੇ ਹਾਲਾਤਾਂ ਵਿੱਚ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਜੀ ਹੋਰੀ ਕਿੰਨਾ ਕੁ ਦਖਲ ਬਰਦਾਸ਼ਤ ਕਰਦੇ ਨੇ ਜਾਂ ਦਿੱਲੀ ਦੇ ਆਗੂਆਂ ਨੂੰ ਕਿੰਨੀ ਕੁ ਥਾਂ ਦਿੰਦੇ ਨੇ, ਕਿੰਨੀ ਕੁ ਪਾਵਰ ਦਿੰਦੇ ਨੇ, ਇਹ ਆਉਣ ਵਾਲੇ ਸਮੇਂ ਦਾ ਸਵਾਲ ਹੈ। ਫਿਲਹਾਲ ਇੰਨਾ ਹੀ। ਦਿੱਲੀ ਦੇ ਚੋਣ ਨਤੀਜਿਆਂ ਦਾ ਸਵਾਗਤ। ਦਿੱਲੀ ਦੇ ਚੋਣ ਨਤੀਜਿਆਂ ਨੇ ਦੇਸ਼ ਦੀ ਰਾਜਨੀਤੀ ਨੂੰ ਇੱਕ ਤਰ੍ਹਾਂ ਨਾਲ ਪ੍ਰਭਾਵਿਤ ਕੀਤਾ ਹੈ। ਜਿਹੜੀ ਪਾਰਟੀ ਦੇਸ਼ ਦੀ ਕੇਂਦਰੀ ਸੱਤਾ ਤੇ ਕਾਬਜ਼ ਹੋਣ ਦੇ ਸੁਪਨੇ ਲੈ ਰਹੀ ਸੀ, ਉਹਨਾਂ ਦੇ ਵੱਡੇ ਆਗੂਆਂ ਦਾ ਹਾਰ ਜਾਣਾ ਇਹ ਵੀ ਆਪਣੇ ਆਪ ਵਿੱਚ ਇੱਕ ਬਹੁਤ ਵੱਡਾ ਸਵਾਲ ਹੈ। ਫਿਲਹਾਲ ਇੰਨਾ ਹੀ, ਧੰਨਵਾਦ। ਦੇਖਦੇ ਰਹੋ ਸਾਡਾ ਚੈਨਲ Awaaz E Khalak. ਇਸ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਤੁਸੀਂ ਸਾਰਿਆਂ ਜ਼ਰੂਰ ਕਰਨਾ ਜੀ। ਧੰਨਵਾਦ, ਸਤਿ ਸ੍ਰੀ ਅਕਾਲ।